ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਕਿਰਪਾ ਬਾਬੇ ਨਾਨਕ ਦੀ ਵੀਰ ਜੀ, ਤੁਸੀਂ ਸੁਣਾਓ?
ਨਾਂ?
ਨਾਮ ਵੀਰ ਜੀ ਪ੍ਰਭ ਜੀ ਮੇਰਾ।
ਅੱਛਾ ਜੀ, ਪਿੰਡ?
ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੀ ਤੇ 9780911898 ਨੰਬਰ ਜੀ ਵੀਰ ਜੀ।
ਅੱਛਾ ਜੀ।
ਹਾਂਜੀ ਵੀਰ ਜੀ।
ਤੇ ਕਿੰਨੇ ਅੱਜ ਪਹੂ?
ਉਹ ਵੀਰ ਜੀ ਤਿੰਨ ਹੀ ਆਪਣੇ ਕੋਲ।
ਠੀਕ ਆ।
ਹਾਂਜੀ।
ਤਿੰਨ ਆ ਤੇ ਆ ਨੀਲੀ ਰਾਵੀ ਦੀ?
ਹਾਂਜੀ, ਰੀਜਨਲ ਨੀਲੀ ਰਾਵੀ ਵੀਰ ਜੀ ਇਹ।
ਵੇਚਣ ਵਾਲਾ ਫੋਨ ਲਾ ਲੇ ਤੈਨੂੰ?
ਕੋਈ ਭੈਣ ਭਰਾ ਜਿਹੜਾ ਮਰਜੀ ਵੀਰ ਜੀ, ਭਾਵੇਂ ਪਿਆਰ ਨਾਲ ਗੱਲਾਂ ਬਾਤਾਂ ਮਾਰਨ ਵਾਲਾ ਕੋਈ ਲਾ ਜੇ, ਕੋਈ ਗੱਲ ਨਹੀਂ ਵੀਰ ਜੀ।
ਇਹ ਨਾ ਬਾਅਦ ਚ ਫੋਨ ਨਾ ਚੁੱਕਿਆ ਹੁਣ ਪਿਆਰ ਨਾਲ ਗੱਲ।
ਨਹੀਂ ਨਹੀਂ, ਫੋਨ ਵੀਰ ਮੈਂ ਹਰ ਕੇ ਚੁੱਕਦਾ ਨਾ, ਫੋਨ ਹੋ ਸਕਦਾ ਚੁੱਕਾ ਨਾ, ਬੈਕ ਕਾਲ ਜ਼ਰੂਰ ਕਰੂੰਗਾ, ਭਾਵੇਂ ਇੱਕ ਆਵੇ ਤੇ ਭਾਵੇਂ 10 ਮਿਸ ਕਾਲ ਆਉਣ।
ਅੱਛਾ।
ਬੈਕ ਕਾਲ ਜਾਊਗੀ ਵਾਪਸ ਇਹਨੂੰ।
ਠੀਕ ਠੀਕ ਆ।
ਹਾਂਜੀ, ਅਗਲਾ ਚੁੱਕੇ ਨਾ ਚੁੱਕੇ, ਪਰ ਅਗਲੇ ਬੈਕ ਕਾਲ ਉਸੇ ਲੈ ਜਾਊਗੀ ਉਹਦੇ।
ਠੀਕ ਆ। ਤੇ ਇਹ ਕਿੱਦਾਂ ਵਾ ਨੀਲੀ ਰਾਵੀ ਦਾ?
ਇਹ ਵੀਰ ਜੀ 27 28 ਦਿਨਾਂ ਦੀ ਬਣੀ ਜੇ, ਮਤਲਬ ਮਹੀਨੇ ਦੇ ਅੰਦਰ ਹੈ ਵੀਰੇ ਜਵਾਰ
ਅੱਛਾ, ਮਹੀਨੇ ਦੇ ਅੰਦਰ।
ਮਹੀਨੇ ਦੇ ਅੰਦਰ ਬਣੀ ਹੈ ਜੀ।
ਠੀਕ ਆ।
ਹਾਂਜੀ, 27 28 ਦਿਨਾਂ ਦੀ ਇੱਥੇ ਕੀ।
ਤੇ ਉਹਦੇ ਖਾਲੀ ਕਰਕੇ ਦੇਣੀ ਆ?
ਹਾਂਜੀ, ਮੈਂ ਖਾਲੀ ਕਰਕੇ ਦੇਣੀ ਵੀਰੇ। 27 28 ਦਿਨ।
ਤੇ ਹੈ ਨੀਲੀ ਰਾਵੀ ਤੇ ਬੇਲਬਾਲ ਕਾਫੀ ਲੰਮੀ ਆ।
ਬੇਲ ਕਾਫੀ ਲੰਮੀ ਆ ਵੀਰੇ, ਮੱਝ ਸਾਰੇ ਬੰਨੇ ਸਾਫ ਆ, ਬਾਕੀ ਕੋਈ ਆਪਣੀ ਪਰਖ ਕਰਕੇ ਖੜੇ ਵੀਰੇ।
ਪਿੱਠ ਪੁੜੇ ਦੀ ਪੂਰੀ ਚੌੜੀ ਆ।
ਸਾਫ ਹੈ ਬਿਲਕੁਲ ਸਾਫ, ਪੇਟ ਕੋਈ ਚੰਗੀ, ਮੱਝ ਵੀ ਚੰਗੀ ਵੀਰੇ, ਝੋਟੀ ਆ, ਬੱਜੀ ਸੋਹਣੀ ਲੱਗੂਗੀ।
ਸੋਹਣੀ ਲੱਗਦੀ ਆ ਕੇ। ਹਾਂ,
ਕੋਈ ਇਹ ਵੀ ਕਹੂ ਨਾ ਵੀ ਮੈਂ 70,000 ਦੀ ਲਿਆਂਦੀ ਆ, ਇਹ ਚੋਈ ਹੋਈ ਕਹਿਣਾ ਮੈਂ 70 ਦੀ ਸੱਚ ਆ ਇਹ।
ਠੀਕ ਆ।
ਹਾਂਜੀ, ਬਾਕੀ ਕਿਹਦਾ ਚਿੰਗਾਰਪਣ ਵੀਰੇ ਘਰ ਦਾ, ਕੋਈ ਦੋ ਚਾਰ ਸੂਏ ਚੋਣ ਵਾਲੀ ਮੱਝ ਹੈ ਜੀ।
ਤੇ ਸੂਆ ਕਿੰਨਵਾ?
ਸੂਆ ਵੀਰੇ ਦੂਜਾ ਵਾਲੇ ਕੋਈ ਤੀਜਾ ਵਾਲੇ, ਆਪਣਾ ਕੋਲ ਘਰ ਦੀ ਸੂਈ ਆਪਣੀ ਮੱਝ।
ਆ ਸਿੰਗ ਸੁੰਗ ਸੋਹਣਾ, ਖੋਲ ਕੇ ਵਿਖਾਓ।
ਲਓ ਸਾਹਿਬ ਜੀ, ਲਓ।
ਦੁੱਧ ਕਿੰਨਾ ਦੱਸਿਆ?
ਦੁੱਧ 6 ਕਿਲੋ, 6.5 ਜੀ, 6 6.5 ਕਿਲੋ।
6 ਲੀਟਰ ਦੁੱਧ ਤੇ ਥਣ ਥੁਣ ਬਰਾਬਰ ਆ।
ਬਿਲਕੁਲ ਬਿਲਕੁਲ ਵੀ, ਚੋਕੇ ਖੜੇ ਕੋਈ ਆਪਣਾ ਭੈਣ ਭਰਾ।
ਬਸ ਹੋਰ ਪਤਾ ਲੱਗ ਜਾਣਾ ਵੀ ਜੋ ਕੁਝ ਵੀਡੀਓ 'ਚ ਵਿਖਾਈ ਆ ਤੇ ਪੂਰੀ ਕਾਇਮ ਆ, ਕੋਈ ਲਿੱਸੀ ਨਹੀਂ ਆ।
ਹਮਣਾ ਉਹ ਕੱਟੀ ਵੱਲ ਖਾਣ ਦੀ।
ਇੱਕ ਹੁੰਦਾ ਨਾ ਲਿੱਸਾ ਪਾਉਂਦੇ ਆ। ਘੁਮਾ ਲਿਆ ਵੀਰ, ਘੁਮਾ ਲਿਆ। ਚੰਗੀ ਆ, ਘੋੜੀਆਂ ਵਾਲੀ ਚਾਲ ਆ।
ਨਹੀਂ, ਚਾਲ ਤੇ ਵੀਰੇ ਬਾਹਲੀ ਡਾਢੀ ਦੀ।
ਤੇ ਹੈ ਪਹਾੜੇ ਤੇ ਮਿਲਦੀ ਆ?
ਪਹਾੜੇ ਦੇ ਵੀਰੇ, ਪਹਾੜੇ ਦੇ ਕਿਸੇ ਵੇਲੇ ਟੀਕਾ ਲੈ ਲੈਂਦੀ ਜੇ।
ਦੋਵੇਂ ਟਾਈਮ ਹੀ
ਦੋਵੇਂ ਟਾਈਮ, ਦੋਵੇਂ ਟਾਈਮ ਵੀਰੇ।
ਆ। ਮੈਂ ਲੱਤਾਂ ਲੁੱਤਾਂ ਨਹੀਂ ਮਾਰਦੀ?
ਨਹੀਂ, ਲੱਤਾਂ ਨਹੀਂ ਮਾਰੂਗੀ ਵੀਰੇ, ਲੱਤਾਂ ਨਹੀਂ ਮਾਰੂਗੀ।
ਮੈਂ ਇਹ ਨਾ ਹੋਵੇ ਵੀ ਕਈ ਵਾਰ ਬੰਦਾ ਵਿਪਤਾ ਹੀ ਪਾ ਲੈਂਦਾ, ਲੱਤਾਂ ਮਾਰਦੀ ਹੋਵੇ ਤੇ।
ਨਹੀਂ ਨਹੀਂ ਵੀਰੇ, ਲੱਤਾਂ ਨਹੀਂ ਮਾਰੂਗੀ,
ਠੀਕ ਆ।
ਲੱਤਾਂ ਲੱਤਾਂ ਨਹੀਂ ਮਾਰਦੀ ਯਾਰ ਐਵੇਂ ਆਖੀ।
ਠੰਡੀ ਆ ਵਿਚਾਰੀ ਕੇ,
ਹਾਂ ਹਾਂ ਵੀਰੇ, ਪਾਲਾ ਪਾ ਕੇ ਥੱਲੇ ਬੈਰੋ, ਟੀਕਾ ਲੈ ਲੈਂਦੀ ਕਿਸੇ ਵੇਲੇ, ਕਿਉਂਕਿ ਡੇਅਰੀਆਂ ਦੀ ਮੱਝ ਆਈ ਵੀਰੇ, 50 60 ਮੱਝਾਂ ਉਹਨਾਂ ਕੋਲ ਜਿੱਥੇ ਮੈਂ ਲਿਆਂਦੀ ਏ, ਤੇ ਡੇਅਰੀਆਂ ਕਰਕੇ ਥੋੜਾ ਕਰਦੀ ਔਲ ਪੁਲ ਵੀ।
ਟੀਕਾ ਲੈ ਲੈਂਦੀ ਆ। ਅੱਛਾ, ਠੀਕ ਆ।
ਉਹਦਾ ਹੋ ਸਕਦਾ ਧਾਰ ਤੇ ਵੀ ਆ ਜਾ ਮੱਝ, ਉਹਨਾਂ ਕੋਲ ਧਾਰ ਤੇ ਮਿਲਦੀ ਉਹਦੇ।
ਅੱਛਾ, ਡੇਅਰੀਆਂ ਕਰਕੇ ਕਰਦੀ ਆ। ਅੱਛਾ, ਆ ਸਕਦੀ ਆ ਕਿ।
ਹਾਂਜੀ, ਆਜੂ ਆਜੂ ਵੀਰ ਜੀ, ਦੋ ਚਾਰ ਦਿਨ ਲਓ, ਮੱਝ ਧਾਰ ਤੇ ਆਜੂਗੀ।
ਤੇ ਬਾਕੀ ਗਾਂ ਦੇ ਵਾਧੇ ਦੀ ਆ।
ਬਾਕੀ ਮਾਲਕ ਸੁੱਖ ਰੱਖੇ, ਲੰਮੀ ਉਮਰ ਕਰੇ ਦੀ ਵਾਧੇ ਦੀ ਵੀਰੇ।
ਤੇ ਕੀ ਕਰਨਾ ਲੈਣ ਦਾ?
ਮੁੱਲ 65 ਕਰ ਲਈ, 70 ਕਰ ਲਈ ਵੀਰ ਜੀ।
ਹਾਂ,
ਜਿਹੜੀ ਲੈਣੀ ਯੈਸ ਨੂੰ 62,000 ਦੇਣੀ ਵੀਰ ਜੀ ਆਪਾਂ, 62,000 ਦੇਣੀ ਵੀਰ ਜੀ।
ਅੱਛਾ, 62,000 ਦੇ ਦੇਣੀ ਆ। ਇਹਦੇ ਤੋਂ ਬਾਅਦ ਆਪਾਂ ਕਹਿਣਾ ਹੀ ਨਹੀਂ ਕੁਛ ਤੇ,
ਨਹੀਂ ਵੀਰ ਜੀ, ਬਾਕੀ ਚੰਗੀ ਆ ਮੱਝ, ਸਾਫ ਆ, ਗੁਰੂ ਰਾਮਦਾਸ ਕਿਰਪਾ ਕਰ ਲੰਮੀ ਉਮਰ ਕਰੇ।
ਕਿਉਂਕਿ ਇਹ ਦੁੱਧ ਦੇ ਪੈਸੇ ਨਾ ਲਾਵੇ ਇਹਦੇ, ਇਹ ਸੋਹਣੇ ਪਨ ਦੇ ਪੈਸੇ ਲਾਵੇ, ਕਿਉਂਕਿ ਇਹ ਸੋਹਣੀ ਲੱਗਦੀ ਆ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਇਹ ਸੋਹਣੇ ਬਣਦੇ ਪੈਸੇ ਵੀਰ ਜੀ ਦੇ।
ਕਈ ਵਾਰਾਂ ਵੀਰ ਇਹ ਨਹੀਂ ਵੇਂਦੇ, ਦੁੱਧ ਭਾਵੇਂ ਘੱਟ ਵੀ ਹੋਵੇ, ਡੰਗਰ ਫੱਬਦਾ ਚਾਹੀਦਾ ਕਿੱਲੇ ਤੇ ਕਿ ਸੋਹਣਾ ਲੱਗਦਾ।
ਡੰਗਰ ਫੱਬਦਾ ਹੋਵੇ ਵੀਰ ਜੀ, ਕਿ ਕਿੱਲੇ ਬੱਜੇ ਮਤਲਬ ਏਡੇ ਏਡੇ ਵੱਡੇ ਸਿੰਗਾਂ ਵਾਲੇ ਲੈ ਲੈਣੀ ਤੇ ਫਿਰ ਸੋਹਣਾ ਲੱਗਣਾ
ਕਿਉਂਕਿ ਵਪਾਰੀ ਤੇ ਹਰ ਕੋਈ ਜਿੱਦਾਂ ਦੀ ਮਰਜ਼ੀ ਲੈ ਲੈਂਦਾ, ਉਹਦੀ ਵੇਖ ਹੀ ਜਾਣੀ ਆ।
ਵੀਰੇ। ਵਪਾਰੀਆਂ ਦੀ ਮਿੱਟੀ ਵਿਕ ਜਾਣੀ ਹੈ,
ਠੀਕ ਆ।
ਰੂੜੀ ਵਿਕ ਜਾਂਦੀ ਵੀਰ।
ਵਪਾਰੀਆਂ ਦੀ ਹਣਾ ਵੇਲੋ ਲੋਕੀ ਪਾਥੀਆਂ ਵਿਕਣਾ, ਹੁਣ ਪਾਥੀਆਂ ਰੂੜੀ ਵਿਕਣ ਡਈ ਆਪਣੀ।
ਨਾ, ਆਉਣ ਵਾਲੇ ਟਾਈਮ 'ਚ ਮਤਲਬ ਸ਼ੇਖਾਂ ਨੇ ਕਿਹਾ ਗੋਹਾ ਜਾਇਆ ਕਰਨਾ ਵਾ।
ਜਾਇਆ ਕਰਨਾ ਵੀਰ ਜੀ, ਜਾਇਆ ਕਰਨਾ। ਬਾਕੀ ਵੇਖੋ ਵੀਰੇ।
ਇਹ ਅੱਜ ਦੀ ਗੱਲ ਨੋਟ ਕਰ ਲਈਂ, ਜਿੰਨੇ ਬਾਹਰ ਬੈਠੇ ਆ ਨਾ ਆਪਣੇ ਇੰਡੀਆ ਤੋਂ ਬਾਹਰ, ਜਿਹੜੇ ਪੀਆਰ ਵੀ ਹੋ ਗਏ ਆ, ਉਹਨਾਂ ਨੇ ਵੀ ਆ ਕੇ ਇੱਥੇ ਮੱਝਾਂ ਦਾ ਕੰਮ ਕਰਨਾ ਵਾ।
ਬਿਲਕੁਲ, ਬਿਲਕੁਲ ਵੀਰੇ, ਓਨੇ ਚਿਰ ਨੂੰ ਵੀਰੇ ਮੱਝਾਂ ਆਪਣੇ ਅੱਧੀਆਂ ਰਹਿ ਜਾਣੀਆਂ ਜਿੰਨੇ ਚਿਰ ਉਹਨਾਂ ਨੇ ਆਉਣਾ।
ਤੇ ਇਹ ਓਏ ਵੀਰੇ
ਕਿਤੇ ਵੇਖੋ, ਹਫ਼ਤੇ 'ਚ ਦੋ ਮੰਡੀਆਂ ਲੱਗਦੀਆਂ ਵੱਲੇ ਮੰਡੀ, 2,500 ਤੋਂ 3000 ਡੰਗਰ ਬੱਝਾ ਹੁੰਦਾ। ਨਿੱਕੀ ਕੱਟੀ ਤੋਂ ਲੈ ਕੇ ਵੱਡੀਆਂ ਚੰਗੀਆਂ ਚੰਗੀਆਂ ਟੌਪ ਦੀਆਂ ਮੱਝਾਂ ਬੱਝੀਆਂ ਹੁੰਦੀਆਂ ਉੱਥੇ ਵੀਰੇ।
ਠੀਕ ਆ।
ਕਿਤੇ ਦੋ ਹਫ਼ਤੇ ਮੰਡੀਆਂ ਲੱਗਦੀਆਂ, ਦੋਵੇਂ ਦਿਨ ਗੇੜਾ ਮਾਰ ਲਿਓ, 2500, 3000 ਉਹ, 2500, 2000 ਡੰਗਰ ਨਹੀਂ ਹੋਊਗਾ ਉੱਥੇ।
ਘਟਦਾ ਹੀ ਆਗੇ।
ਬਿਲਕੁਲ, ਬਿਲਕੁਲ, ਡੰਗਰ ਘਟਣ ਡਿਆ ਵੀਰੇ, ਆਪਣੇ ਘਰਾਂ ਜਾਣ ਡਿਆ ਡੰਗਰ ਇਹ। ਭੈਣ ਭਰਾ ਵੇਂਹਦੇ ਨਹੀਂ, ਧੱਕੀ ਤੁਰੀ ਆਉਂਦੇ। ਬਾਕੀ ਚਲੋ ਹਰ ਕਿਸੇ ਨੇ ਆਪਣੀ ਸਮਝ ਵੇਖਣੀ ਵੀਰ ਜੀ।
ਚਲੋ ਕੋਈ ਨਾ, ਤੇ ਆਪਾਂ ਮੁੱਲ ਦੱਸਤਾ ਵਾ।
ਹਾਂਜੀ ਵੀਰ ਜੀ, 62,000 ਰੁਪਏ ਲੈਣ ਦੇਣ ਜੀ।
62,000। ਤੇ ਆਹ ਵੈੜ ਅੱਗੇ?
ਹਾਂਜੀ ਵੀਰ ਜੀ, ਵੈੜ ਜੇ।
ਠੀਕ ਆ।
ਇਹ ਬਣੀ ਜੇ ਕੋਈ ਮਹੀਨੇ ਦੇ ਲਾਗੇ ਬੰਨੇ ਬਣੀ ਜੇ, ਮਹੀਨੇ ਤੋਂ ਬਾਹਰ ਹੋਈ ਥੋੜੀ, 5-4 ਦਿਨ ਬਾਹਰ ਜੇ।
ਅੱਛਾ ਜੀ।
ਹਾਂਜੀ।
ਮਹੀਨੇ ਦੇ ਲਾਗੇ ਬੰਨੇ ਬਣੀ ਆ, ਦੁੱਧ ਕਿੰਨਾ?
ਦੁੱਧ ਵੀਰ 6 ਕਿਲੋ ਥੱਲੇ।
6 ਕਿਲੋ।
ਹਾਂਜੀ।
ਤੇ ਸੂਆ?
ਸੂਆ ਪਹਿਲਾ ਵੀਰੇ, ਦੋਂਦੀ ਮੂੰਹ ਅਜੇ।
ਅੱਛਾ, ਦੋਂਦੀ ਆ।
ਦੋਂਦੀ, ਦੋਂਦੀ, ਰੀਜਨਲ ਦੋਂਦੀ ਹੋਊ ਵੀਰੇ।
ਅੱਛਾ, ਰੀਜਨਲ ਦੋਂਦੀ ਆ। ਹਾਂ। ਡੁਪਲੀਕੇਟ ਵੀ ਦੋਂਦੀਆਂ ਹੁੰਦੀਆਂ ਵਾ?
ਮਤਲਬ ਕਈ ਚੌਗੀਆਂ ਹੁੰਦੀਆਂ, ਚੌਗੀ ਕਹਿੰਦੇ ਦੋਂਦੀ ਆ, ਪਰ ਜਿਹੜੀ ਆਪਾਂ ਗੱਲ ਕਰਨ ਵਾਲੀ ਉਹ ਕਰਾਂਗੇ ਨਾ।
ਠੀਕ, ਠੀਕ।
ਚੌਗੀ ਨੂੰ ਦੋਂਦੀ ਕਹਿ ਹਾਂ, ਹਾਂ, ਆਹ ਵੇਖੋ ਵੀਰ ਜੀ, ਬਾਕੀ ਆਪਾਂ ਰੀਜਨਲ ਵਿਖਾਵਾਂਗੇ ਵੀ ਹਾਂ ਦੋਂਦੀ ਕਿ ਨਹੀਂ ਦੋਂਦੀ।
ਜਿਹੜੀ ਗੱਲ ਸੱਚੀ ਆ। ਠੀਕ ਆ ਜੀ, ਠੀਕ ਆ।
ਠੀਕ ਹੈ ਜੀ। ਬਾਕੀ ਖੀਰੀਆਂ ਨਿੱਕੀਆਂ ਦੰਦੀਆਂ। ਦੰਦੀਆਂ ਭੰਨੂਗੇ ਆ ਵੇਲੋ।
ਹਾਂ, ਨਹੀਂ, ਨਹੀਂ, ਸਹੀ।
ਇਹ ਲੰਡਾ ਹੋਣੀਆਂ ਦੰਦੀਆਂ, ਭੰਨਣੀਆਂ ਇਹਨਾਂ ਨੇ।
ਠੀਕ, ਠੀਕ, ਠੀਕ।
ਹਾਂਜੀ।
ਦੁੱਧ 6 ਲੀਟਰ।
ਦੁੱਧ 6 ਲੀਟਰ ਵੀਰੇ ਤੇਰੇ।
ਤੇ ਹੈ ਤੋਕੜ?
ਤੋਕੜ, ਤੋਕੜ ਮੰਨ ਲਓ ਵੀਰੇ।
ਤੇ ਚਵਾਈ ਚੁਈ ਰੱਸੀ ਪਾ ਕੇ?
ਰੱਸੀ ਪਾ ਕੇ ਚਵਾਈ, ਰੱਸੀ ਪਾ ਕੇ, ਰੱਸੀ ਪਾ ਕੇ, ਪਹਾੜਾ ਪਾ ਕੇ।
ਥਣ ਥੁਣ ਬਰਾਬਰ ਆ?
ਥਣ ਬਰਾਬਰ ਵੀਰ ਜੀ, ਉਹ ਪਰਲਾ ਥਣ ਨਾ ਵੱਛੀ ਚੁੰਗੀ, ਇਹਦੇ ਮਗਰ ਬੱਝੀ ਵੱਛੀ। ਅੱਛਾ। ਵੱਛੀ ਚੁੰਗੀ ਦਾ ਥੋੜਾ।
ਦੂਜੇ ਦੀ ਵੱਛੀ ਚੁੰਗੀ।
ਦੂਜੀ ਦੀ ਵੱਛੀ ਚੁੰਗੀ ਵੀਰੇ ਨੂੰ।
ਠੀਕ, ਠੀਕ ਆ।
ਤੇ ਬਾਕੀ ਉਦਾਂ ਵੀ ਹੈ ਠੰਡੀ ਠੁੰਡੀ ਆ, ਜਾਂ ਮਤਲਬ ਇਦਾਂ ਨਹੀਂ ਹੱਥ ਐ ਮੈਂ ਆਖੀ ਜਾਂ ਮੈਂ ਆਖਿਆ ਇਦਾਂ ਹੱਥ ਲਾਉਂਦੀ ਦੀ, ਇਦਾਂ ਕਰਦੀ ਦੀ, ਇਹ ਵੀ ਉਹਦੇ ਲੱਤਾਂ ਉੱਤੇ ਛਾਲਾਂ ਨਹੀਂ ਮਾਰਦੀ ਜੀ।
ਅੱਛਾ, ਲੱਤਾਂ ਨਹੀਂ।
ਵੀ ਆ ਐਵੇਂ ਆਖੀ ਜਾ ਮੈਨੇ ਇਦਾਂ ਉਦਾਂ।
ਠੀਕ, ਠੀਕ।
ਐਡਾ ਕੋਈ ਫਰਕ ਨਹੀਂ ਪੈਂਦਾ ਵੇ।
ਠੀਕ ਆ। ਤੇ
ਜਿਹੜੀ ਗੱਲਾਂ ਕਰਨ ਲਈ ਵੀਰੇ ਵੇਖੋ, ਆਪਾਂ ਕਰਕੇ ਵਿਖਾ ਸਕਦੇ ਆਂ। ਆ ਇੱਥੇ ਪਹਾੜਾ ਪਾ ਕੇ ਫਿਰ ਵੀ ਰੱਸੀ ਪਾ ਕੇ ਚੋ ਲੇ ਕੋਈ ਵੀਰ ਜੀ।
ਕਿੰਨਾ ਕਰਨਾ ਮੁੱਲ?
ਮੁੱਲ ਵੀ ਜਿੰਨਾ ਮਰਜ਼ੀ ਕਰਾ ਦੋ, ਜਿਹੜੀ ਗੱਲ ਭਿੰਡਰ ਸਾਹਿਬ ਤੁਹਾਡੇ ਸਿਰ ਤੇ ਹੀ ਆ।
ਨਾ 10 ਜਾਇਜ਼ ਆ, ਨਾ ਦੋ ਢੇਰੀਆਂ ਕਰਾ ਦੇਣੀਆਂ ਜੇ ਜ਼ਿਆਦਾ ਮੰਗੂਗਾ ਤੇ।
ਫਿਰ ਮੰਗ ਲਈ 50,000 ਹੀ, ਫਿਰ ਭਾਵੇਂ ਚਾਰ ਕਰਾ
ਫੇਰ ਤੇ ਮੈਂ ਨਾ ਵੀ ਚਾਰ ਪੰਜ ਢੇਰੀਆਂ ਕਰ ਲਾ।
ਫਿਰ ਤੂੰ ਚਾਰ ਕਰਾ ਲਈਂ ਭਰਾਵਾ।
ਠੀਕ ਆ।
ਵੀਰੇ ਮੁੱਲ ਲੈਣ ਦੇਣ ਹੋਊਗਾ ਆਪਣਾ, ਐਡਾ ਕੋਈ ਜ਼ਿਆਦਾ ਫਰਕ ਨਹੀਂ ਰੱਖਾਂਗੇ। 13,000 ਦੀ ਵੱਛੀ ਦੇਵਾਂਗੇ ਵੀਰ ਜੀ।
13 ਦੀ?
ਹਾਂਜੀ ਵੀਰ ਜੀ।
ਹੋਰ ਹੈ ਕੋਈ ਕਸਰ?
ਕੱਢ ਦੇ ਵੀਰ ਜੀ, ਕੋਈ ਲੱਗਦੀ ਤੈਨੂੰ ਤੇ।
ਛੱਡ ਦੇ ਆਪਣੀ ਮਰਜ਼ੀ ਨਾਲ, ਜਿਹੜੀ ਵੇਚ ਦੇ ਬਸ।
12,000 ਦੇ ਦਾਂਗੇ ਜੀ।
ਹੋਰ ਕਰ ਦੇ।
ਚਾ ਰਹਿਣ ਦੇ ਯਾਰ।
ਕਰ ਦੇ ਹੋਰ।
ਪੂਰੇ 11,000 ਦੀ ਵੀਰੇ।
10 ਦੀ ਜਾਣ ਦੇ।
ਨਾ, 10 ਦਾ ਧੱਕਾ ਆ ਜਾਣਾ।
ਯਾਰ ਧੱਕਾ ਨਾ ਕਰਿਆ ਕਰ ਮੇਰਾ ਭਰਾ ਬਣ ਕੇ।
ਜਾਣ ਦੇ ਗਾਂਹ ਕੋਈ।
ਪੂਰੇ 11,000 ਦੀ।
10 ਦੀ।
11 ਦੀ ਲਾ ਲਿਓ ਫੋਨ ਜਿਹੜਾ ਇਹਨੇ ਲਾਉਣਾ ਵਾ ਵੀਰ ਨੇ।
11,000 ਦੀ।
10 ਦੀ ਫੋਨ ਲਾ ਲਿਓ ਵੀਰ ਨੂੰ, 10 ਦੀ ਦੇ ਦੂਗਾ।
ਹੋ ਜੇ 100 ਰੁਪਏ ਛੋੜਨੀ ਵੀਰ ਜੀ ਇੱਕ।
ਸੋਚੋਗੇ ਇਹਨੇ ਆਖੇ ਵੀ
ਫੋਨ ਹੀ ਉਹ ਲਾਵੇ ਕਿ ਜਿਹਨੇ 10,000 ਦੀ ਲੈਣੀ ਆ ਨਾ।
ਪਤਾ ਕੀ ਵੀਰੇ, ਗੱਲ 10, 8000 ਦੀ ਆ। ਮੰਨ ਲਓ 12 ਆਖਿਆ ਨਾ, ਕਿਸੇ ਨੇ 10 ਕਹਿਣਾ। ਜੇ ਹੁਣ ਮੰਨ ਲਾ ਆਪਾਂ 10 ਕਹਿ ਦੇਣਾ, ਅਗਲੇ ਨੇ ਕਹਿਣਾ 8 ਦੀ ਲੈਣੀ ਵੀਰ, 8 ਦੀ ਦੇਣੀ ਆ।
ਦਈ ਨਾ।
ਦੇ, ਮੈਂ ਕਿਹੜੀ ਦੇ ਦੇਣੀ ਆ।
ਨਾ ਦਈਂ, ਤੈਨੂੰ ਨਹੀਂ ਪੁੱਗਦਾ।
ਲੋਕੀ ਸਵਾਦ ਲੈਂਦੇ ਫਿਰ ਇਹ ਚੀਜ਼ ਦਾ।
ਨਹੀਂ, ਨਾ ਦਈਂ, ਨਹੀਂ ਪੁੱਗਦੀ, ਨਾ ਦਈਂ।
10,000 ਦੀ ਵੀਰ ਜੀ 100 ਰੁਪਏ ਛੋੜ ਕਰਾਂਗੇ।
ਧੱਕੇ ਨਾਲ ਤਾਂ ਖੋਲ੍ਹ ਕੇ ਲੈ ਨਹੀਂ ਜਾਣੀ ਕਿਸੇ ਨੇ।
ਧੱਕੇ ਨਾਲ, ਮਾਲਕ ਗੁਰੂ ਰਾਮਦਾਸ ਕਿਰਪਾ ਕਰੇ। ਬਾਕੀ ਆਪਣੀ 10,000।
ਆਹ ਵੇਖ ਲਾ, ਰੱਸਾ ਚੱਟਣ ਡਿਆ ਪਈ ਉਹ।
ਲੈ ਜਾਣੀ ਏ ਉੜਦੀ।
ਨਹੀਂ, ਮਾਲਕ ਕਿਰਪਾ ਕਰੇ, ਬਾਕੀ ਚੜ੍ਹਦੀ ਕਲਾ ਹੀ ਹੈ ਵੀਰੇ।
ਹੈਂ, ਆਹ ਵੇਖ ਲਾ, ਝੂਠ ਨਹੀਂ ਬੋਲਦਾ, ਆਹ ਵੇਖ ਲਾ।
ਇਹ ਵਪਾਰੀ ਕਈ ਜਿਹੜੇ ਸਿਆਣੇ ਵਪਾਰੀ ਨਹੀਂ ਆ, ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਵੀ ਰੱਸਾ ਚੱਟਦੀ ਆ।
ਰੱਸਾ ਚੱਟਦੇ।
ਸਾਨੂੰ ਤਾਂ ਨਹੀਂ ਇਹ ਗੱਲ ਦਾ ਪਤਾ।
ਨਹੀਂ।
ਅਸੀਂ ਉਹਨਾਂ ਨੂੰ ਸਿਆਣੇ ਵਪਾਰੀ ਸਮਝਦੇ ਆ ਜਿਹੜੇ ਇਹ ਗੱਲ ਦੱਸਦੇ ਸਾਨੂੰ।
ਆ ਪੁੱਤ।
ਤੇ ਆਹ ਵੀਰ ਕੋਲ ਕੱਟੀ ਆ ਇੱਕ, ਤੇ ਕੱਟੀ ਪੂਰੀ ਚੌੜੀ ਚੰਗੀ, ਦੁੱਧ ਵਾਲੇ ਦੰਦ ਆ?
ਹਾਂ ਹਾਂ ਵੀਰੇ, ਦੁੱਧ ਵਾਲੇ ਦੰਦ ਦੇ।
ਠੀਕ ਆ। ਆਹ ਵੇਖ ਲਓ, ਸੋਹਣੀ ਆ। ਕਿੰਨੇ ਕੁ ਮਹੀਨਿਆਂ ਦੀ ਹੋਊ? ਹੈਂ ਵੀਰ? ਕਿੰਨੇ